ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel cook with Aman. ਅੱਜ ਮੈਂ ਬਣਾਉਂਗੀ ਔਲੇ ਤੇ ਹਰੀਆਂ ਮਿਰਚਾਂ ਦਾ ਟੇਸਟੀ ਅਚਾਰ। ਔਲਿਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਇਹਨਾਂ ਨੂੰ ਟਿਸ਼ੂ ਦੇ ਨਾਲ ਸੁਕਾ ਲਿਆ ਸੀ ਤੇ ਇਹਨਾਂ ਨੂੰ ਥੋੜ੍ਹੀ ਦੇਰ ਲਈ ਆਪਾਂ ਪੱਖੇ ਦੀ ਹਵਾ ਵਿੱਚ ਰੱਖ ਦੇਣਾ ਤਾਂ ਕਿ ਇਹਦਾ ਸਾਰਾ ਪਾਣੀ ਸੁੱਕ ਜਾਵੇ। ਅਚਾਰ ਦਾ ਮਸਾਲਾ ਬਣਾਉਣ ਲਈ ਮੈਂ ਥੋੜ੍ਹੇ ਜਿਹੇ ਖੜੇ ਮਸਾਲੇ ਯੂਜ਼ ਕਰੂੰਗੀ, ਜਿਹਦੇ ਵਿੱਚ ਮੈਂ ਪਾਉਂਗੀ ਇੱਕ ਚਮਚ ਪੀਲੇ ਮੇਥੇ, ਇੱਕ ਚਮਚ ਮੈਂ ਇਹਦੇ ਵਿੱਚ ਰਾਈ ਪਾਉਂਗੀ, ਇੱਕ ਚਮਚ ਇਹਦੇ ਵਿੱਚ ਜ਼ੀਰਾ ਤੇ ਇੱਕ ਚਮਚ ਹੀ ਮੈਂ ਇਹਦੇ ਵਿੱਚ ਸੌਂਫ ਦਾ ਵੀ ਪਾਉਂਗੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਮੈਂ ਇਹਨੂੰ ਪੈਨ ਦੇ ਵਿੱਚ ਡਰਾਈ ਰੋਸਟ ਕਰੂੰਗੀ। ਇਹਨੂੰ ਇੱਕ ਤੋਂ ਡੇਢ ਮਿੰਟ ਲਈ ਆਪਾਂ ਡਰਾਈ ਰੋਸਟ ਕਰਾਂਗੇ। ਹੁਣ ਆਪਣਾ ਮਸਾਲਾ ਹੋ ਚੁੱਕਿਆ ਰੋਸਟ, ਇਹਨੂੰ ਮੈਂ ਬਾਹਰ ਕੱਢ ਲੂੰਗੀ। ਮਸਾਲੇ ਨੂੰ ਹੁਣ ਮੈਂ ਮਿਕਸਰ ਵਿੱਚ ਗ੍ਰਾਈਂਡ ਕਰੂੰਗੀ। ਇਹਦਾ ਪਾਊਡਰ ਬਣਾ ਲੈਣਾ ਆਪਾਂ ਦਰਦਰਾ ਜਿਹਾ। ਤੇ ਆਇਲ ਹੋ ਚੁੱਕਿਆ ਸੀ ਆਪਣਾ ਗਰਮ, ਮੈਂ ਆਇਲ ਦੇ ਵਿੱਚ ਆਇਲ ਦੇ ਵਿੱਚ ਸਾਰੇ ਆਮਲੇ ਪਾ ਦੂੰਗੀ। ਸਾਰੇ ਆਲੇ ਪਾਉਣ ਤੋਂ ਬਾਅਦ ਆਪਾਂ ਇਹਨੂੰ ਕਰ ਲਾਂਗੇ ਮਿਕਸ। ਇਹਨੂੰ ਇੱਕ ਦੋ ਮਿੰਟ ਲਈ ਆਪਾਂ ਹਾਈ ਫਲੇਮ ਤੇ ਪਕਾ ਲੈਣਾ। ਦੂਸਰੀ ਸਾਈਡ ਮੈਂ ਸਾਰੀਆਂ ਹਰੀਆਂ ਮਿਰਚਾਂ ਵਿੱਚ ਇਸ ਤਰੀਕੇ ਨਾਲ ਕੱਟ ਲਗਾ ਲਏ ਤਾਂ ਕਿ ਸਾਰਾ ਮਸਾਲਾ ਮਿਰਚਾਂ ਦੇ ਅੰਦਰ ਵੀ ਚਲਿਆ ਜਾਵੇ। ਹੁਣ ਮੈਂ ਸਾਰੀਆਂ ਹਰੀਆਂ ਮਿਰਚਾਂ ਵੀ ਔਲਿਆਂ ਦੇ ਵਿੱਚ ਪਾ ਦਿੱਤੀਆਂ। ਹੁਣ ਇਹਨੂੰ ਆਪਾਂ ਕਰਾਂਗੇ ਮਿਕਸ। ਇਹਨੂੰ ਇੱਕ ਦੋ ਮਿੰਟ ਲਈ ਆਪਾਂ ਪਕਾਵਾਂਗੇ। ਇੱਕ ਤੋਂ ਦੋ ਮਿੰਟ ਹੋ ਚੁੱਕੇ। ਹੁਣ ਮੈਂ ਨਾਲ ਦੀ ਨਾਲ ਇਹਦੇ ਵਿੱਚ ਮਸਾਲੇ ਪਾਉਂਗੀ। ਇਹਦੇ ਵਿੱਚ ਮੈਂ ਪਾਉਂਗੀ ਨਮਕ। ਅਚਾਰ ਦੇ ਵਿੱਚ ਆਪਾਂ ਥੋੜ੍ਹਾ ਆਇਲ ਤੇ ਨਮਕ ਜ਼ਿਆਦਾ ਪਾਉਂਦੇ ਹਾਂ ਤਾਂ ਕਿ ਅਚਾਰ ਖਰਾਬ ਨਾ ਹੋਵੇ। ਅਚਾਰ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਅਗਰ ਆਪਣੇ ਅਚਾਰ ਦੇ ਵਿੱਚ ਪਾਣੀ ਹੋਊਗਾ ਤਾਂ ਅਚਾਰ ਖਰਾਬ ਹੋ ਜਾਊਗਾ। ਇਹਦੇ ਵਿੱਚ ਮੈਂ ਪਾਉਂਗੀ ਰੈੱਡ ਚਿੱਲੀ ਪਾਊਡਰ, ਹਲਦੀ ਪਾਊਡਰ ਤੇ ਸਾਬਤ ਧਨੀਆ ਘਰ ਵਿੱਚ ਪੀਸਿਆ ਹੋਇਆ ਉਹਦਾ ਪਾਊਡਰ, ਤੇ ਕਲਰ ਲਈ ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਦੇਗੀ ਮਿਰਚ ਪਾਉਂਗੀ।
ਹੁਣ ਆਪਣਾ ਮਸਾਲਾ ਜਿਹੜਾ ਆਪਾਂ ਡਰਾਈ ਰੋਸਟ ਕਰਕੇ ਗ੍ਰਾਈਂਡ ਕਰ ਲਿਆ ਸੀ, ਉਹ ਸਾਰਾ ਮਸਾਲਾ ਇਹਦੇ ਵਿੱਚ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਤਿੰਨ ਤੋਂ ਚਾਰ ਮਿੰਟ ਲਈ ਪਕਾ ਲਵਾਂਗੇ ਲੋ ਫਲੇਮ ਤੇ, ਤਾਂ ਕਿ ਸਾਰੇ ਮਸਾਲੇ ਔਲਿਆਂ ਤੇ ਹਰੀਆਂ ਮਿਰਚਾਂ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਵੇ। ਹੁਣ ਮੈਂ ਚਾਰ ਤੋਂ ਪੰਜ ਮਿੰਟ ਬਾਅਦ ਔਲੇ ਨੂੰ ਤੋੜ ਕੇ ਦੇਖਿਆ ਤੇ ਆਪਣਾ ਅਚਾਰ ਬਿਲਕੁਲ ਰੈਡੀ ਹੋ ਚੁੱਕਿਆ ਸੀ। ਔਲੇ ਆਸਾਨੀ ਨਾਲ ਟੁੱਟ ਰਹੇ ਸੀ, ਸੌਫਟ ਹੋ ਚੁੱਕੇ ਸੀ। ਅਚਾਰ ਆਪਣਾ ਹੋ ਚੁੱਕਿਆ ਬਣ ਕੇ ਰੈਡੀ। ਇਹ ਬਹੁਤ ਟੇਸਟੀ ਬਣਦਾ ਅਚਾਰ ਤੇ ਤੁਸੀਂ ਵੀ ਇਹਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ। ਆਪਾਂ ਇਹਦੇ ਵਿੱਚ ਨਮਕ ਤੇ ਆਇਲ ਥੋੜਾ ਜ਼ਿਆਦਾ ਰੱਖਣਾ ਤਾਂ ਕਿ ਆਪਣਾ ਅਚਾਰ ਖਰਾਬ ਨਾ ਹੋਵੇ। ਅਚਾਰ ਨੂੰ ਗਿੱਲਾ ਹੱਥ ਆਪਾਂ ਨਹੀਂ ਲਗਾਉਣਾ, ਇਹਨੂੰ ਏਅਰ ਟਾਈਟ ਕੰਟੇਨਰ ਵਿੱਚ ਪਾ ਕੇ ਰੱਖ ਦੇਣਾ। ਅਗਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਵੀ ਪ੍ਰੈਸ ਕਰ।